3 ਅਤੇ 4 ਜਨਵਰੀ 2026 ਪੰਜਾਬ ਦੇ ਵਿੱਚ ਦੁਬਾਰਾ ਤੋਂ ਧੁੰਦ ਅਤੇ ਸ਼ੀਤ ਲਹਿਰ ਦੇ ਹਾਲਾਤ ਬਣਦੇ ਹੋਏ ਨਜ਼ਰ ਆਉਣਗੇ, ਕਿਉਂਕਿ ਬੀਤੇ 2 ਦਿਨ ਯਾਨੀ ਕਿ 31 ਦਸੰਬਰ ਅਤੇ 1 ਜਨਵਰੀ ਨੂੰ ਪੰਜਾਬ, ਹਰਿਆਣਾ, ਰਾਜਸਥਾਨ ਵੱਖ-ਵੱਖ ਥਾਵਾਂ ਤੇ ਠੀਕ ਠਾਕ ਬਰਸਾਤ ਹੋਣ ਦੇ ਕਾਰਨ ਧੁੰਦ ਅਤੇ ਬੱਦਲਵਾਈ ਦਾ ਮਾਹੌਲ ਹਲੇ ਵੀ ਪੰਜਾਬ ਦੇ ਵਿੱਚ ਬਣਿਆ ਹੋਇਆ ਹੈ। ਉੱਪਰੋਂ ਦੀ ਜਿਹੜੀ ਸ਼ੀਤ ਲਹਿਰ, ਠੰਡੀ ਹਵਾਵਾਂ ਪੱਛਮੀ ਰੂਪ ਤੋਂ ਚੱਲ ਰਹੀਆਂ ਨੇ, ਜਿਹਦੇ ਕਰਕੇ ਮੌਸਮ ਜਿਹੜਾ ਬਹੁਤ ਜ਼ਿਆਦਾ ਠੰਡਾ ਹੋ ਚੁੱਕਿਆ। ਦਿਨ ਦਾ ਮੈਕਸਿਮਮ ਤਾਪਮਾਨ 15 ਡਿਗਰੀ ਤੱਕ ਜਾ ਰਿਹਾ ਤੇ ਕਿਸਾਨ ਵੀਰ ਹੁਣ ਦੁਚਿੱਤੀ ਵਿੱਚ ਨੇ ਕਿ ਆਉਂਦੇ ਦਿਨਾਂ ਵਿੱਚ ਮੌਸਮ ਕਿਵੇਂ ਦਾ ਏ। ਖਾਦ ਸਪਰੇਅ ਪਾਉਣ ਦੇ ਲਈ ਕਣਕ ਦੀ ਵੇਟ ਕਰ ਰਹੇ ਨੇ, ਕਿਉਂਕਿ ਹੁਣ ਜਦੋਂ ਮੀਂਹ ਤੋਂ ਬਾਅਦ ਕਣਕ ਨੂੰ ਖਾਦਾਂ ਤੇ ਸਪਰੇਅ ਦੀ ਲੋੜ ਹੈ ਤੇ ਹੁਣ ਕਿਹੜੇ-ਕਿਹੜੇ ਦਿਨ ਮੀਂਹ ਦੇ ਹਾਲਾਤ ਨੇ, ਇਹਦਾ ਜਾਣਕਾਰੀ ਸਾਂਝੀ ਕਰਾਂਗੇ। ਫਿਲਹਾਲ ਧੁੰਦ ਦੀ ਗੱਲ ਕਰੀਏ ਤਾਂ ਇਹਨਾਂ ਇਲਾਕਿਆਂ 'ਚ ਹਲੇ ਧੁੰਦ ਬਣੀ ਹੋਈ ਹੈ। 3 ਤਰੀਕ ਨੂੰ ਭਾਰੀ ਧੁੰਦ ਦਾ ਅਲਰਟ ਜਾਰੀ ਹੈ ਜੀ ਸਵੇਰੇ ਸਵੇਰੇ, ਤੇ ਦੇਖਾਂਗੇ ਕਿਹੜੇ-ਕਿਹੜੇ ਇਲਾਕੇ 'ਚ ਧੁੰਦ ਹੋ ਸਕਦੀ ਹੈ ਤੇ ਠੰਡ ਦੇ ਕੀ ਪ੍ਰਕੋਪ ਪੰਜਾਬ ਦੇ ਉੱਪਰ ਬਣੇਗਾ। ਤੁਸੀਂ ਵੀ ਕਮੈਂਟ ਕਰ ਦਿਓ ਤੁਹਾਡੇ ਇਲਾਕੇ ਵਿੱਚ ਕੀ ਹਾਲਾਤ ਨੇ, ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਚੈਨਲ ਤੇ ਅਗਰ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਂਦੇ ਸਮਿਆਂ ਦੇ ਵਿੱਚ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਅਗਰ ਅਸੀਂ ਗੱਲ ਕਰੀਏ ਕੱਲ੍ਹ ਦੇ ਮੌਸਮ ਦੀ ਤਾਂ ਤੁਸੀਂ ਦੇਖੋਗੇ ਕਿ ਹਾਲਾਤ ਜਿਹੜੇ ਨੇ ਕੱਲ੍ਹ ਸਵੇਰ ਤੋਂ ਹੀ ਧੁੰਦ ਜਿਹੜੀ ਆ ਉਹ ਪੰਜਾਬ ਦੇ ਉੱਪਰ ਬਣਦੀ ਹੋਈ ਨਜ਼ਰ ਆ ਸਕਦੀ ਹੈ। ਤੜਕੇ ਰਾਤ ਤੋਂ ਹੀ ਧੁੰਦ ਜਿਹੜੀ ਪੰਜਾਬ ਦੇ ਉੱਪਰ ਬਣੇਗੀ, ਜਿਹਦੇ ਵਿੱਚ ਮੇਨ ਤੌਰ ਤੇ ਸਾਨੂੰ ਦੇਖਣ ਨੂੰ ਮਿਲੇਗਾ ਕਿ ਮਾਝਾ ਅਤੇ ਦੁਆਬਾ ਇਹ ਇਲਾਕੇ ਆਉਣਗੇ, ਜਿਹਦੇ ਵਿੱਚ ਜ਼ਿਲ੍ਹਿਆਂ ਦੀ ਗੱਲ ਕਰਾਂ ਤਾਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਪੱਟੀ, ਕਪੂਰਥਲਾ, ਜਲੰਧਰ, ਮੋਗੇ ਦਾ ਕੁਛ ਕੁ ਇਲਾਕਾ, ਲੁਧਿਆਣਾ, ਜਲੰਧਰ ਤੋਂ ਹੁਸ਼ਿਆਰਪੁਰ, ਨਵਾਂਸ਼ਹਿਰ ਤੇ ਕਪੂਰਥਲੇ ਤੋਂ ਅਗਰ ਗੁਰਦਾਸਪੁਰ ਤੇ ਪਠਾਨਕੋਟ ਦੀ ਵੀ ਬੈਲਟ ਆ ਰਹੀ ਹੈ ਜੀ। ਫਿਰ ਹੇਠਲੇ ਪਾਸੇ ਆ ਜਾਈਏ ਤਾਂ ਲੁਧਿਆਣੇ ਤੋਂ ਮਲੇਰਕੋਟਲਾ, ਲੁਧਿਆਣੇ ਤੋਂ ਰੋਪੜ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ ਤੇ ਕੁਛ ਕੁ ਹਿੱਸਾ ਸੰਗਰੂਰ ਅਤੇ ਪਟਿਆਲੇ ਦਾ ਵੀ ਨਜ਼ਰ ਆ ਰਿਹਾ, ਜਿਹਦੇ ਵਿੱਚ ਤੜਕੇ ਸਵੇਰ ਤੋਂ ਧੁੰਦ ਬਣਦੀ ਹੋਈ ਨਜ਼ਰ ਆਵੇਗੀ। ਪਰ ਇਹ ਧੁੰਦ ਕੋਈ ਬਹੁਤ ਤਗੜੀ ਸਾਨੂੰ ਨਹੀਂ ਜਾਪ ਰਹੀ। ਹਵਾ ਦੇ ਨਾਲ ਇਹ ਸਿਸਟਮ ਜਿਵੇਂ ਜਿਵੇਂ ਦਿਨ ਅੱਗੇ ਵਧੇਗਾ ਤਾਂ ਦੁਪਹਿਰ ਦੇ ਸਮੇਂ ਥੋੜ੍ਹੀ ਜਿਹੀ ਸਾਫ਼ ਹੁੰਦੀ ਨਜ਼ਰ ਆ ਰਹੀ ਹੈ, ਜਿਹਦੇ ਨਾਲ ਮਾਝਾ, ਮਾਲਵਾ, ਦੁਆਬਾ ਤਿੰਨੋਂ ਰੀਜਨਾਂ ਦੇ ਵਿੱਚ ਸਾਨੂੰ ਲਗਭਗ ਸ਼ਾਮ 4:30 ਵਜੇ ਦੇ ਨੇੜੇ ਤੇੜੇ ਹਲਕੀ ਦਰਮਿਆਨੀ ਬੱਦਲਵਾਈ ਜ਼ਰੂਰ ਦਿਖੇਗੀ। ਧੁੱਪ ਵੀ ਕਿਸੇ ਕਿਸੇ ਇਲਾਕੇ ਵਿੱਚ ਦਿਖ ਸਕਦੀ ਹੈ। ਮੌਸਮ ਸਾਫ਼ ਹੋਣ ਦੇ ਚਾਂਸ ਬਹੁਤ ਵਧੀਆ ਤਰੀਕੇ ਨਾਲ ਬਣਦੇ ਹੋਏ ਕੱਲ੍ਹ ਨੂੰ ਨਜ਼ਰ ਆਉਣਗੇ। 3 ਤਰੀਕ ਅਗਰ ਰਾਤ ਦੀ ਗੱਲ ਕਰੀਏ ਤਾਂ ਪਹਾੜਾਂ ਵਿੱਚ ਇੱਕਾ ਦੁੱਕਾ ਮੀਂਹ ਦੇ ਸਿਸਟਮ ਵੀ ਬਣਦੇ ਹੋਏ ਤੁਹਾਨੂੰ ਨਜ਼ਰ ਆ ਰਹੇ ਹੋਣੇ, ਜਿਹਦੇ ਕਰਕੇ ਠੰਡ ਜਿਹੜੀ ਹੈ ਉਹ 4 ਤਰੀਕ ਨੂੰ ਜਾਂ 3 ਤਰੀਕ ਰਾਤ ਨੂੰ ਹੋਰ ਹੋ ਸਕਦੀ ਹੈ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਕਿ ਸ਼ੀਤ ਲਹਿਰ ਜਿਹੜੀ ਹੈ ਉਹ ਜ਼ੋਰ ਫੜ ਸਕਦੀ ਹੈ। ਪਰ ਪੰਜਾਬ ਦੇ ਵਿੱਚ ਮੀਂਹ ਦੀ ਕੋਈ ਵੀ ਅਪਡੇਟ ਜਿਹੜੀ ਉਹ ਸਾਹਮਣੇ ਹਲੇ ਨਹੀਂ ਆ ਰਹੀ। ਅਗਰ ਜਿਸ ਤਰੀਕੇ ਨਾਲ ਅਗਰ ਗੱਲ ਕਰੀਏ 3 ਤਰੀਕ ਰਾਤ ਨੂੰ ਤਾਂ ਹਲਕੀ ਦਰਮਿਆਨੀ ਧੁੰਦ ਫੇਰ ਤੋਂ ਸਿਰ ਚੱਕਦੀ ਹੋਈ ਨਜ਼ਰ ਆਵੇਗੀ, ਪਰ ਜਿਵੇਂ ਜਿਵੇਂ ਦਿਨ ਅੱਗੇ ਵਧੇਗਾ, 4 ਤਰੀਕ ਦਿਨ ਚੜ੍ਹੇਗਾ ਤਾਂ ਧੁੰਦ ਉਨੀ ਜ਼ਿਆਦਾ ਸਪਸ਼ਟ ਤੌਰ ਤੇ ਨਹੀਂ ਨਜ਼ਰ ਆ ਰਹੀ। ਦੁਪਹਿਰ ਵੇਲੇ ਤੱਕ 4 ਤਰੀਕ ਨੂੰ ਮੌਸਮ ਚੰਗਾ ਨਿਕਲਦਾ ਹੋਇਆ ਨਜ਼ਰ ਆ ਰਿਹਾ, ਧੁੱਪ ਦੇ ਹਾਲਾਤ ਬਣਦੇ ਹੋਏ ਨਜ਼ਰ ਆ ਰਹੇ ਨੇ। ਤੇ 4 ਤਰੀਕ ਨੂੰ ਜਿਹੜੇ ਵੀਰ ਭੈਣ ਭਰਾ ਖਾਦ ਜਾਂ ਸਪਰੇਅ ਵਗੈਰਾ ਖੇਤਾਂ 'ਚ ਕਰਨਾ ਚਾਹੁੰਦੇ ਨੇ, ਉਹਨਾਂ ਲਈ ਵਧੀਆ ਮੌਸਮ ਹੋ ਸਕਦਾ, ਯਾਨੀ ਕਿ ਚੰਗੀ ਧੁੱਪ ਐਤਵਾਰ ਵਾਲੇ ਦਿਨ ਦੇਖਣ ਨੂੰ ਮਿਲ ਸਕਦੀ ਹੈ। ਤੇ ਨਾਲ ਦੀ ਨਾਲ ਸ਼ਾਮ ਦੇ ਸਮੇਂ ਥੋੜ੍ਹੀ ਜਿਹੀ ਜਿਹੜੀ ਕਾਰਵਾਈ ਪਹਾੜਾਂ ਦੇ ਵਿੱਚ ਫੇਰ ਤੋਂ ਦੇਖੋਗੇ ਤਾਂ ਮੀਂਹ ਦੀ ਹੁੰਦੀ ਨਜ਼ਰ ਆ ਰਹੀ ਹੈ, ਜਿਸ ਦੇ ਕਾਰਨ ਇੱਕ ਕਹਿ ਸਕਦੇ ਹਾਂ ਕਿ ਠੰਡ ਦਾ ਹਾਲਾਤ ਬਣਦੇ ਹੋਏ ਨਜ਼ਰ ਆਉਣਗੇ। ਤੇ ਇੱਕ ਪੱਛਮੀ ਸਿਸਟਮ ਦੁਬਾਰਾ ਤੋਂ ਸਿਰ ਚੱਕ ਰਿਹਾ, ਜੋ ਕਿ 6-7 ਤਰੀਕ ਨੂੰ ਪਹਾੜਾਂ 'ਚੋਂ ਗੁਜ਼ਰੇਗਾ, ਜਿਹਦੇ ਨਾਲ ਹੋਰ ਠੰਡ ਜਿਹੜੀ ਹੈ ਆਉਂਦੇ ਦਿਨਾਂ ਵਿੱਚ ਵਧੂਗੀ। ਲੋਹੜੀ ਤੱਕ ਫਿਲਹਾਲ ਕੋਈ ਮੀਂਹ ਦੀ ਉਮੀਦ ਨਹੀਂ ਜਾਪ ਰਹੀ, ਪਰ ਬਾਕੀ ਜੋ ਅਪਡੇਟ ਹੈ ਸਮੇਂ-ਸਮੇਂ ਤੇ ਬਦਲਦੀ ਰਹਿੰਦੀ ਹੈ। ਇਸੇ ਕਰਕੇ ਵਾਰ-ਵਾਰ ਰਿਕੁਐਸਟ ਕਰਦੇ ਹਾਂ ਜੀ, ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਜੋ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਤੇ ਅਗਲੀ ਜੋ ਵੀ ਜਾਣਕਾਰੀ ਹੋਵੇਗੀ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।